ਸਰਦਾਰ ਹਮੀਰ ਸਿੰਘ ਜੀ, ਇੱਕ ਪਾਸੇ ਮੁੱਖ ਮੰਤਰੀ ਸਾਹਿਬ ਦੀ ਇੰਟਰਵਿਊ ਇੱਕ ਤੈਰ ਰਹੀ ਆ, ਦੂਸਰੇ ਪਾਸੇ ਕਹਿੰਦੇ ਜੀ ਸਿਹਤ ਜ਼ਿਆਦਾ ਗੰਭੀਰ ਹੋ ਗਈ, ਇਸ ਲਈ ਕੈਬਨਿਟ ਦੀ ਬੈਠਕ ਨਹੀਂ ਹੋ ਸਕਦੀ, ਤੇ ਜੇ ਕੈਬਨਿਟ ਦੀ ਬੈਠਕ ਤਦ ਤੱਕ ਟਲੀ ਰਹੂਗੀ ਜਦ ਤੱਕ ਸਿਹਤ ਠੀਕ ਨਹੀਂ ਹੁੰਦੀ, ਫਿਰ ਤਦ ਤੱਕ ਪੰਜਾਬ ਦੇ ਹਾਲਾਤ ਦੇ ਉੱਤੇ ਕੋਈ ਫੈਸਲਾ ਹੀ ਨਹੀਂ ਹੋਊਗਾ ਜੀ, ਪੰਜਾਬ ਦੇ ਲਈ ਕੋਈ ਤਿਆਰ ਹੀ ਨਹੀਂ ਹੋਊਗਾ ਡਾਕੂਮੈਂਟ, ਕੋਈ ਕੈਬਨਿਟ ਮੰਤਰੀ ਸੰਤਰੀ ਕੋਈ ਕੰਮ ਹੀ ਨਹੀਂ ਕਰ ਪਾਊਗਾ, ਸਰਕਾਰ ਤਦ ਤੱਕ ਠੱਪ ਮੰਨੀਏ ਜੀ।
ਦੇਖੋ, ਇੱਕ ਗੱਲ ਤਾਂ ਇਹ ਹੈ, ਸਭ ਤੋਂ ਪਹਿਲੀ ਗੱਲ ਮੁੱਖ ਮੰਤਰੀ ਸਿਹਤਯਾਬ ਹੋਣੇ ਚਾਹੀਦੇ ਨੇ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਪੰਜਾਬ ਦੇ ਲੋਕਾਂ ਦਾ ਚੁਣਿਆ ਮੁੱਖ ਮੰਤਰੀ ਹੈ, ਉਹਨਾਂ ਦਾ ਸਿਹਤ ਬੁਲੇਟਿਨ ਲਾਜ਼ਮੀ ਆਉਣਾ ਚਾਹੀਦਾ ਸਾਹਮਣੇ ਕਿ ਗੱਲ ਕੀ ਹੈ ਅਸਲ 'ਚ, ਬਹੁਤ ਗੰਭੀਰ ਗੱਲ ਹੈ ਜਾਂ ਟੈਂਪਰੇਰੀ ਗੱਲ ਹੈ। ਇਹ ਪੰਜਾਬ ਦੇ ਲੋਕਾਂ ਨੂੰ ਜਾਣਨ ਦਾ ਹੱਕ ਹੈ ਤੇ ਉਹਨਾਂ ਦੀ ਜ਼ਿੰਮੇਵਾਰੀ ਹੈ ਗਵਰਨਮੈਂਟ ਦੀ। ਇਹ ਸਭ ਤੋਂ ਅਸਧਾਰਨ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਚੀਫ ਮਿਨਿਸਟਰ ਦੇ ਬਾਰੇ ਕੋਈ ਦੱਸਦੇ ਹੀ ਨਹੀਂ ਉਹ ਗੱਲ ਕੀ ਹੈ ਨਹੀਂ ਹੈ, ਤੇ ਇਹ ਰੂਟੀਨ ਦੀ ਗੱਲ ਹੁੰਦੀ ਹੈ ਹਮੇਸ਼ਾ ਹੀ। punjab government ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ, ਲੋਕ ਅਟਕਲਾਂ ਲਾ ਰਹੇ ਨੇ ਇੱਧਰ ਉੱਧਰਲੀਆਂ ਜਿਹੜੀਆਂ ਵੀ ਗੱਲਾਂ ਕਰ ਰਹੇ ਨੇ। ਅਗਲੀ ਗੱਲ ਹੁਣ ਜਿਹੜੀ ਇਹ ਹੈ ਕਿ ਹੜ੍ਹਾਂ ਦਾ ਸਵਾਲ ਹੈ। ਹੜ੍ਹਾਂ ਦਾ ਸਵਾਲ ਤਾਂ ਹੜ੍ਹ ਤਾਂ 12 ਅਗਸਤ ਤੋਂ ਪਹਿਲਾਂ ਟੁੱਟਿਆ ਸੀਗਾ, ਜਿਹੜਾ ਬਿਆਸ ਦਾ ਪਹਿਲਾ ਬੰਨ ਦਰਜਨ ਦੇ ਪਿੰਡ ਜਿਹੜੇ ਸੁਲਤਾਨਪੁਰ ਲੋਧੀ ਦੇ ਨੇੜੇ ਜਾ ਕੇ ਉਸ ਪੱਧਰ ਦੇ ਉੱਤੇ 12 ਅਗਸਤ ਤੋਂ ਅੱਜ ਤਾਂ ਹੁਣ 5 ਸਤੰਬਰ ਹੋ ਗਿਆ, 31 ਦਾ ਮਹੀਨਾ ਹੁੰਦਾ, ਇੰਨਾ ਚਿਰ ਹੋ ਗਿਆ ਤੇ ਲਗਾਤਾਰ ਇੱਕ ਮੀਟਿੰਗ ਹੋਈ ਹੈ ਉਹਦੇ 'ਚ। ਉਹ ਮੀਟਿੰਗ ਹੋਈ ਹੈ ਜਦੋਂ ਪਹਿਲਾਂ 11 ਤਰੀਕ ਨੂੰ ਇਹਨਾਂ ਨੇ ਇੱਕ ਅਫਸਰ ਦੇ ਸਾਈਨਾਂ ਹੇਠ ਲੈਂਡ ਪੂਲਿੰਗ ਪਾਲਿਸੀ ਵਾਪਸ ਕਹਿਤਾ ਸੀ। ਕਿਸਾਨ ਜਥੇਬੰਦੀਆਂ ਨੇ ਕਿਹਾ ਇਹਨੂੰ ਨਹੀਂ ਅਸੀਂ ਮੰਨਦੇ, ਇਹ ਨੋਟੀਫਿਕੇਸ਼ਨ ਡੀ ਨੋਟੀਫਾਈ ਕੈਬਨਿਟ 'ਚ ਗਈ ਸੀ ਤੇ ਕੈਬਨਿਟ 'ਚੋਂ ਹੀ ਹੋਵੇਗੀ ਤਾਂ ਮੰਨਾਂਗੇ। ਫਿਰ ਇਹਨਾਂ ਨੂੰ ਦੁਬਾਰਾ ਬੁਲਾਉਣੀ ਪਈ 15 ਤਰੀਕ ਨੂੰ, ਉਹ ਜਿਹੜੀ ਇੱਕ ਵਾਰ ਕਰਕੇ ਤੁੱਥ ਮੁੱਥ ਸ਼ਾਮ ਨੂੰ ਉਹ ਵਾਪਸ ਲੈ ਲਈ ਜੀ, ਕੱਲੀ ਵਾਪਸ। ਉਦੋਂ ਤੱਕ ਵੀ ਹੜ੍ਹਾਂ ਤੇ ਕੋਈ ਗੱਲ ਨਹੀਂ ਹੋਈ, ਨਾ ਕਿਸੇ ਸਵਾਲ ਦਾ ਜਵਾਬ ਦਿੱਤਾ। ਹੜ੍ਹ ਦੀ ਸਿਚੁਏਸ਼ਨ ਸਟਾਰਟ ਹੋ ਗਈ ਸੀ ਜਦੋਂ, ਤੁਹਾਨੂੰ ਪਤਾ ਸਿੰਪਟਮ ਪਹਿਲਾਂ ਹੀ ਸਟਾਰਟ ਹੋ ਗਏ ਸੀ ਇਹ ਸਾਰੇ ਮਾਮਲੇ ਦੇ ਵਿੱਚ, ਤੇ ਉਦੋਂ ਬਾਅਦ ਅੱਜ ਤੱਕ ਮੰਤਰੀ ਮੰਡਲ ਦੀ ਮੀਟਿੰਗ ਨਹੀਂ ਹੋਈ। ਮੈਂ ਕਈ ਮੰਤਰੀਆਂ ਨਾਲ ਗੱਲ ਕਰਨ ਦੇ ਤੋਂ ਬਾਅਦ ਇਹ ਕਹਿ ਰਿਹਾ, ਮੰਤਰੀ ਕਹਿ ਰਹੇ ਨੇ ਲੋਕ ਸਾਡੇ ਤੇ ਗੁੱਸੇ ਹੁੰਦੇ ਨੇ, ਅਸੀਂ ਐਲਾਨ ਕੀ ਕਰੀਏ, ਲੋਕ ਕਹਿੰਦੇ ਨੇ ਆਹ ਕਰੋ, ਸਾਨੂੰ ਪਤਾ ਹੀ ਨਹੀਂ ਕੀ ਐਲਾਨ ਕਰੀਏ। ਜੇ ਕੈਬਨਿਟ ਮੀਟਿੰਗ ਹੁੰਦੀ, ਉਹਦੇ 'ਚ ਕੋਈ ਰਾਏ ਮਸ਼ਵਰਾ ਹੁੰਦਾ, ਉਹਦੇ 'ਚ ਕੋਈ ਚੀਫ ਮਿਨਿਸਟਰ ਦੇ ਲੈਵਲ ਤੇ ਕੋਈ ਗੱਲ ਬਣਦੀ ਕਿ ਤੁਸੀਂ ਜਾ ਕੇ ਇਹ ਐਲਾਨ ਕਰ ਦਿਓ। ਮੰਨ ਲਓ ਇੱਕ ਗੱਲ, ਜਦੋਂ ਵੀ ਖੇਤੀਬਾੜੀ ਮੰਤਰੀ ਜਾਂਦਾ ਉਹਨੂੰ ਕਹਿੰਦੇ ਯਾਰ ਤੁਸੀਂ ਦੱਸੋ ਕੀ ਕਰੋਗੇ, ਸਾਨੂੰ ਕੋਈ ਬੀਜ ਕੋਈ ਖਾਦ ਕਿੱਥੋਂ ਮਿਲੇਗੀ ਇਹ ਤੋਂ ਬਾਅਦ, ਜਾਂ ਬਾਕੀ ਦੀਆਂ ਚੀਜ਼ਾਂ ਕੀ ਕਰੋਗੇ। ਜਾਂ ਉਹਨੂੰ ਇਹ ਕਹਿ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਇਹ ਤਾਂ ਹਰ ਸਰਕਾਰ ਕਰ ਦਿੰਦੀ ਰਹੀ ਹੈ, ਇੰਨੀ ਕੁ ਗੱਲ ਤਾਂ ਕਿ ਐਤਕੀ ਦਾ ਤੁਹਾਡਾ ਜਿਹੜਾ ਕਰਜ਼ਾ ਹੈ ਉਹ ਕਿਸ਼ਤ ਨਹੀਂ ਲਵਾਂਗੇ ਅਸੀਂ, ਤੇ ਕਿਸ਼ਤ ਬਾਅਦ ਦੇ ਵਿੱਚ ਬੈਂਕਾਂ ਨੂੰ ਵੀ ਕਹਾਂਗੇ ਕਿ ਮੋਰੇਟੋਰੀਅਮ ਲਾਗੂ ਹੋ ਗਿਆ, ਤੁਹਾਡੀਆਂ ਕਿਸ਼ਤਾਂ ਨਹੀਂ ਦੇਵਾਂਗੇ ਤੇ ਨਾ ਵਿਆਜ ਲੱਗੂਗਾ ਇਹ 6 ਮਹੀਨੇ ਦਾ, ਉਦੋਂ ਬਾਅਦ ਫੇਰ ਦੇਖ ਲਾਂਗੇ। ਜਿਹੜੀਆਂ ਮੋਟੀਆਂ ਜਿਹੀਆਂ ਗੱਲਾਂ ਮੁੱਢਲੇ ਰੂਪ ਚ ਕਰਨੀਆਂ ਹੁੰਦੀਆਂ ਨੇ, ਤਾਂ ਮਿਨਿਸਟਰ ਸਾਰੇ ਕਹਿੰਦੇ ਨੇ ਵੀ ਅਸੀਂ ਐਲਾਨ ਕਿਵੇਂ ਕਰੀਏ, ਸਾਡੀ ਤਾਂ ਆਥੋਰਾਈਜੇਸ਼ਨ ਨਹੀਂ ਹੈ।
ਜਾਂ ਚੀਫ ਮਿਨਿਸਟਰ ਆਣਾ ਕਰਦਾ, ਜਾਂ ਫਿਰ ਉਹਨਾਂ ਦਾ ਮਤਲਬ ਇਸ ਲੈਵਲ ਦੇ ਉੱਤੇ ਗੱਲ ਹੁੰਦੀ ਵੀ ਭਾਈ ਸਾਨੂੰ ਕਹਿੰਦੇ ਵੀ ਜੇ ਤੁਸੀਂ ਫੀਲਡ 'ਚ ਜਾਂਦੇ ਹੋ ਤਾਂ ਆਹ ਐਲਾਨ ਕਰ ਲਿਓ ਜਾਂ ਬਾਕੀ ਦੇ। ਇਸ ਕਰਕੇ ਇੱਕ ਤਾਂ ਇਹ ਹੈ ਵੀ ਕੈਬਨਿਟ ਦਾ ਨਾ ਹੋਣਾ ਇਹ ਅਪਰਾਧਕ ਮਾਮਲਾ ਹੈ, ਜਿਹਦੇ ਕੋਲ ਓਵਰਆਲ ਪਾਵਰ ਹੈ, ਇਹ ਕ੍ਰਾਈਮ ਹੈ ਇੱਕ ਟਾਈਪ ਦਾ ਪੰਜਾਬ ਦੇ ਲੋਕਾਂ ਦੇ ਖਿਲਾਫ, ਕ੍ਰਿਮੀਨਲ ਆਫੈਂਸ ਮੰਨਿਆ ਜਾਣਾ ਚਾਹੀਦਾ ਜੇ ਸੋਸ਼ਲੀ ਅਖਲਾਕੀ ਤੌਰ ਤੇ ਭਾਵੇਂ ਲਾਚ ਨਾ ਵੀ ਹੋਵੇ ਕੋਈ ਗੱਲ, ਜਿੰਨਾ ਚਿਰ ਨਾ ਮਰਜ਼ੀ ਹੋਵੇ। ਨਾਰਮਲ ਹਾਲਾਤ 'ਚ ਵੀ ਯੂਨੀਅਨ ਕੈਬਨਿਟ ਹਰ ਹਫ਼ਤੇ ਬਾਅਦ ਹੁੰਦੀ ਹੈ, ਨਾਰਮਲ ਹਾਲਾਤਾਂ 'ਚ ਵੀ ਕੈਬਨਿਟ ਜਦੋਂ ਵੀ ਕੋਈ ਮੁੱਦਾ ਆਉਂਦਾ, ਨਹੀਂ ਤਾਂ 15 ਦਿਨ 'ਚ 20 ਦਿਨ 'ਚ ਤਾਂ ਲਗਾਤਾਰ ਹੁੰਦੀ ਹੈ। ਇਹ ਤਾਂ ਅਬਨਾਰਮਲ ਹਾਲਤ 'ਚ 15 ਦਿਨ 20 ਦਿਨ ਲੰਘ ਗਏ ਨੇ, ਤੁਸੀਂ ਮੀਟਿੰਗ ਨਹੀਂ ਕਰ ਰਹੇ ਵੀ ਜਿਹੜੀ ਕੈਬਨਿਟ ਦੀ। ਹੁਣ ਤੁਸੀਂ ਇੱਕ ਲਿਖ ਕੇ ਭੇਜਤਾ ਕਿ ਚੀਫ ਮਿਨਿਸਟਰ ਸਾਹਿਬ, ਇਹ ਵੀ ਨਹੀਂ ਦੱਸਿਆ ਕਾਰਨ, ਇਹਨਾਂ ਨੇ ਨਹੀਂ ਦੱਸਿਆ ਕਾਰਨ, ਤਾਂ ਅੰਦਾਜ਼ੇ ਨੇ, ਕੋਈ ਕਿਸੇ ਤੋਂ ਪੁੱਛਦਾ, ਕਿਸੇ ਤੋਂ ਕਹਿੰਦੇ ਜੀ ਲਿਵਰ ਦੀ ਪ੍ਰੋਬਲਮ ਆ ਗਈ, ਸੀਰੀਅਸ ਹੈ, ਥੱਕ ਥੁੱਕ ਗਏ, ਕਈ ਥਾਂ ਜਾ ਗਏ ਸੀਗੇ ਜਿਹਦੇ ਕਰਕੇ ਸਮੱਸਿਆ, ਤੇ ਘਰ 'ਚ ਹੀ ਡਾਕਟਰ ਗੱਲ ਕਰ ਰਹੇ ਨੇ। ਜੇ ਹਸਪਤਾਲ ਭੇਜ ਦਿੰਦੇ ਤਾਂ ਲੋਕਾਂ ਨੂੰ ਐਂ ਜੇ ਹੋ ਜਾਂਦਾ ਵੀ ਚੱਲ ਖਵਾਨ ਕੋਈ ਬਿਮਾਰੀ ਹੋਣੀ ਹੈ, ਨਹੀਂ ਤਾਂ ਅੰਦਾਜ਼ੇ ਇਹ ਵੀ ਲੱਗੀ ਜਾਂਦੇ ਨੇ ਵੀ ਕੇਜਰੀਵਾਲ ਜਿਹੜਾ ਆਇਆ ਉੱਥੇ ਪੇਸ਼ੀ ਸੀ, ਪੇਸ਼ੀ ਟਾਲਣ ਕਰਕੇ ਪੰਜਾਬ ਦੇ ਹੜ੍ਹਾਂ ਦਾ ਦੌਰਾ ਅੱਜ ਕਰਨ ਆ ਗਿਆ, ਜਿਹੜਾ ਪਹਿਲਾਂ 15 ਦਿਨ ਨਹੀਂ ਆਇਆ। ਤੇ ਭਗਵੰਤ ਮਾਨ ਹੋਣੀ ਵੈਸੇ ਪੈ ਗਏ ਵੀ ਕੇਜਰੀਵਾਲ ਨਾਲ ਵੀ ਕਾਹਨੂੰ ਜਾਣਾ ਤੇ ਬਾਕੀ ਦੀਆਂ ਚੀਜ਼ਾਂ ਵੀ ਕੀ ਗੱਲ, ਨਹੀਂ ਤਾਂ ਲੋਕਾਂ ਦੀਆਂ ਇਹ ਅਟਕਲਾਂ ਨੇ ਫਿਰ ਜਿੱਧਰ ਨੂੰ ਜਾ ਰਹੇ ਨੇ। ਇਸ ਕਰਕੇ ਹੁਣ ਅਗਲੇ ਹੁਕਮਾਂ ਤੱਕ ਕੈਬਨਿਟ ਟਾਲੀ ਜਾਂਦੀ, ਅਗਲੇ ਹੁਕਮ ਦਾ ਕੋਈ ਬਾਲੀ ਵਾਰਸ ਨਹੀਂ ਹੁੰਦਾ। ਉਹ ਹਫਤਾ ਵੀ ਹੋ ਸਕਦਾ, ਉਹ ਇੱਕ ਘੰਟਾ ਵੀ ਹੋ ਸਕਦਾ, ਉਹ ਕਿੰਨਾ ਹੋ ਸਕਦਾ, ਕਦੋਂ ਪੰਜਾਬ ਦੇ ਲੋਕ ਮੰਝਧਾਰ ਚ ਲਾਵਾਰਸ ਛੱਡ ਦਿੱਤੇ ਜਾਣਗੇ। ਇਸੇ ਲਈ ਇੱਕ ਤਾਂ ਇਹ ਗੱਲ ਹੈ ਕਿ ਤੁਹਾਡੀ ਕਮਿਟਮੈਂਟ ਤੁਹਾਡੀ ਗਵਰਨਮੈਂਟ ਦੀ ਕਿੰਨੀ ਕੁ ਹੈ, ਕਿਸ ਲੈਵਲ ਦੀ ਹੈ। ਜੇ ਚੀਫ ਮਿਨਿਸਟਰ ਬਿਮਾਰ ਹੋਵੇ ਜਾਂ ਚੀਫ ਮਿਨਿਸਟਰ 15 ਦਿਨ ਲਈ ਕਿਤੇ ਚਲਾ ਗਿਆ, ਕਿਤੇ ਵੀ ਹੋਵੇ, ਤਾਂ ਉਹਦੀ ਐਬਸੈਂਟ 'ਚ ਵੀ ਕਿਸੇ ਵੀ ਸੀਨੀਅਰ ਮਿਨਿਸਟਰ ਨੂੰ ਉਸ ਦਿਨ ਦੀ ਕੈਬਨਿਟ ਦਾ ਰਾਈਟ ਦੇ ਕੇ ਕੈਬਨਿਟ ਮੀਟਿੰਗ ਹਮੇਸ਼ਾ ਹੁੰਦੀ ਰਹੀ ਹੈ ਇੱਥੇ, ਦੂਜੇ ਸੀਨੀਅਰ ਮੰਤਰੀ ਦੀ ਅਗਵਾਈ 'ਚ ਵੀ ਹੁੰਦੀ ਰਹੀ ਹੈ। ਤੇ ਚੀਫ ਮਿਨਿਸਟਰ ਕਹੇ, ਅਲਾਉ ਕਰੇ ਵੀ ਠੀਕ ਹੈ ਜੀ ਤੁਸੀਂ ਮੀਟਿੰਗ ਕਰੋ, ਆਹ ਗੱਲਾਂ ਨੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰੋ। ਕੋਈ ਕੈਬਨਿਟ ਇਹ ਨਹੀਂ ਵੀ ਜੇ ਚੀਫ ਮਿਨਿਸਟਰ ਨਹੀਂ ਤਾਂ ਕੈਬਨਿਟ ਨਹੀਂ ਹੋ ਸਕਦੀ। ਔਰ ਇਦੋਂ ਪਹਿਲਾਂ ਵੀ ਜਦੋਂ ਕੋਈ ਚੀਫ ਮਿਨਿਸਟਰ ਗਏ ਨੇ ਤੇ ਉਹਨਾਂ ਦੀ ਐਬਸੈਂਟ, ਜਦੋਂ ਬਾਦਲ ਸਾਹਿਬ ਇਲਾਜ ਕਰਾਉਣ ਗਏ ਸੀ ਉਦੋਂ ਬਲਰਾਮ ਜੀ ਦਾਸ ਟੰਡਨ ਦੀ ਅਗਵਾਈ 'ਚ ਮੀਟਿੰਗ ਹੋਈ ਹੈ। ਇੱਥੇ ਹੁੰਦੀ ਇੱਕ ਦੋ ਵਾਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਕਹਿ ਦਿੰਦੇ ਨੇ ਵੀ ਚਲੋ ਜੀ ਠੀਕ ਹੈ ਇਹ ਗੱਲਾਂ ਕਰੋ। ਹੁਣ ਤਾਂ ਹਾਲਾਤ ਹੀ ਅਸਧਾਰਨ ਨੇ ਤੇ ਮੀਟਿੰਗ ਕਿਉਂ ਨਹੀਂ ਹੋਏਗੀ ਜੀ? ਮੀਟਿੰਗ ਟਾਲਦੇ ਕਿਉਂ ਜਾ ਰਹੇ? ਟਾਲਦੇ ਇਸ ਕਰਕੇ ਜਾ ਰਹੇ ਹੋ ਕਿ ਤੁਹਾਡੇ ਕੋਲ ਕਰਨ ਨੂੰ ਕੁਝ ਨਹੀਂ ਉਸ ਮੀਟਿੰਗ ਦੇ ਵਿੱਚ। ਪੈਸਾ ਭਾਲਣਗੇ ਲੋਕ, ਉੱਥੇ ਅਨਾਉਂਸ ਕੀ ਕੀਤਾ, ਫੰਡ ਕਿੱਥੋਂ ਆਏਗਾ, ਬਾਕੀ ਹੈ ਇਹ ਚੀਜ਼ਾਂ ਕਿੱਥੋਂ ਪ੍ਰਗਟ ਹੁੰਦੀਆਂ ਨੇ? ਕੇਵਲ 2 ਦਿਨ ਪਹਿਲਾਂ ਦੀ ਇੰਟਰਵਿਊ ਚੀਫ ਮਿਨਿਸਟਰ ਦੀ ਹੈ। ਇੱਥੇ ਦੇ ਮੀਡੀਆ ਨੂੰ ਤਾਂ ਇੰਟਰਵਿਊ ਨਹੀਂ ਦਿੰਦਾ, ਇਹ ਚੁਟਕਲੇ ਸੁਣਾ ਕੇ ਬੰਦ ਕਰ ਦਿੰਦਾ। ਨੈਸ਼ਨਲ ਮੀਡੀਆ ਤੋਂ ਇੱਕ ਆਈ ਇੰਟਰਵਿਊ, ਉੱਥੇ ਕਹਿੰਦੇ ਬਹੁਤ ਧੰਨਵਾਦ ਤੁਸੀਂ ਮੈਨੂੰ ਆਪਣੀ ਗੱਲ ਕਹਿਣ ਦਾ ਮੌਕਾ ਦਿੱਤਾ। ਉੱਥੇ ਤੁਸੀਂ ਹੋਰ ਤਰ੍ਹਾਂ ਬਿਹੇਵ ਕਰ ਰਹੇ ਹੋ, ਇੱਥੇ ਤੁਸੀਂ ਹੋਰ ਤਰ੍ਹਾਂ ਬਿਹੇਵ ਕਰ ਰਹੇ ਹੋ। ਪਹਿਲਾਂ ਤਾਂ ਤੁਹਾਡੇ ਐਟੀਟਿਊਡ ਦਾ ਕੁਐਸਚਨ ਹੈ ਜਿਹੜਾ ਤੁਸੀਂ ਉਹ ਗੱਲ ਕਰ ਰਹੇ ਹੋ।
ਉੱਥੇ ਚੀਫ ਮਿਨਿਸਟਰ ਕੀ ਕਹਿ ਰਿਹਾ? ਉਹ ਲਾਚਾਰ ਬੰਦਾ ਦਿਖਾਈ ਦੇ ਰਿਹਾ, ਜਿਹਦੇ ਕੋਲ ਕੋਈ ਵਿਜ਼ਨ ਨਹੀਂ, ਜਿਹਦੇ ਕੋਲ ਕੋਈ ਮਤਲਬ ਅਗਲੀ ਡਿਮਾਂਡ ਨਹੀਂ, ਜਿਹਦੇ ਕੋਲ ਕੋਈ ਅਗਲਾ ਸਟੈਪ ਨਹੀਂ ਹੈ। ਡਿਮਾਂਡ ਵੀ ਛੱਡੋ ਕਿ ਅਸੀਂ ਕੀ ਕਰਾਂਗੇ, ਕੁਦਰਤ ਦੇ ਸਾਹਮਣੇ ਕੀ ਹੋ ਸਕਦਾ ਜੀ? ਅਰਦਾਸ ਹੀ ਕਰ ਸਕਦੇ ਹਾਂ ਜੀ। ਪਾਣੀ ਤਾਂ ਉਤਰੇ ਕੇਂਦਰ ਤੋਂ ਵੀ ਤਾਂ ਹੀ ਮੰਗਿਆ ਜਾ ਸਕਦਾ ਜੀ, ਉਦੋਂ ਪਹਿਲਾਂ ਕੀ ਮੰਗ ਸਕਦੇ ਹਾਂ ਅਸੀਂ? ਅਸੀਂ ਕਰ ਕੀ ਸਕਦੇ ਹਾਂ? ਹੁਣ ਡੈਮ ਤਾਂ ਨਹੀਂ ਅਸੀਂ ਤੋੜ ਸਕਦੇ ਜੀ, ਡੈਮਾਂ ਤੋਂ ਤਾਂ ਪਾਣੀ ਸਾਨੂੰ ਛੱਡਣਾ ਹੀ ਪਊਗਾ। ਚੇਅਰਮੈਨ ਠੀਕ ਕਹਿ ਰਿਹਾ, ਇੱਥੇ ਤੁਸੀਂ ਹੋਰ ਕਰੀ ਜਾਂਦੇ ਹੋ ਗੱਲਾਂ ਕਿ ਉਹ ਉਹਨਾਂ ਨੇ ਇਹ ਕਰਤਾ ਜੀ, ਇਹਦਾ ਮਤਲਬ ਤੁਹਾਡੀ ਮਿਲੀ ਭੁਗਤ ਹੈ ਸਾਰਿਆਂ ਦੀ। ਜਦੋਂ BBMB ਦਾ ਚੇਅਰਮੈਨ ਕਹਿੰਦਾ ਚਾਰਾਂ ਦੀ ਸਹਿਮਤੀ ਨਾਲ ਛੱਡਦੇ ਰਹੇ ਡੈਮ ਨਹੀਂ, ਪਰ ਕੁਐਸਚਨ ਇਹ ਹੈ ਕਿ ਪੰਜਾਬ ਦਾ ਚੀਫ ਮਿਨਿਸਟਰ ਤੇ ਚੇਅਰਮੈਨ ਤੇ ਸਾਰੇ ਲੋਕ ਇਹ ਗੱਲ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਇਕੋਲੋਜੀਕਲ ਫਲੋ ਹੁੰਦਾ ਹੈ, ਜਿਹੜਾ ਬਰਸਾਤ ਚ 30% ਉਦੋਂ ਪਹਿਲਾਂ ਸਾਰੇ ਸਾਲ ਚ 20 ਤੋਂ 25% ਕੰਟੀਨਿਊ ਰਹਿਣਾ ਹੁੰਦਾ ਹੈ ਤੁਹਾਡੀ ਮਿਨਿਸਟਰੀ ਮੁਤਾਬਕ, ਉਹ ਤੁਸੀਂ ਰੱਖਿਆ ਕਿ ਨਹੀਂ ਰੱਖਿਆ? ਜੇ ਉਹ ਨਹੀਂ ਰੱਖਿਆ, ਇਸ ਕ੍ਰਾਈਮ ਲਈ ਜ਼ਿੰਮੇਵਾਰ ਕੌਣ ਹੈ? ਹੁਣ ਤੁਸੀਂ ਉੱਪਰ ਆ ਕੇ ਡੈਮ ਭਰਤੇ ਨੇ ਤੇ ਉਦੋਂ ਬਾਅਦ ਕਹਿੰਦੇ ਅਸੀਂ ਛੱਡਣਾ ਹੀ ਹੈ ਜੀ, ਫਿਰ ਤੋੜਨੇ ਤਾਂ ਨਹੀਂ। ਜੇ ਪਹਿਲਾਂ ਫਿਰ ਤੁਸੀਂ ਕਿਉਂ ਨਹੀਂ ਇਸ ਸਾਰੇ ਮਾਮਲੇ ਦੇ ਵਿੱਚ ਕੀਤਾ? ਤੇ ਇਦੋਂ ਪਹਿਲਾਂ ਜਿਹੜੀ ਓਵਰਆਲ ਡਰੇਨੇਜ ਦਾ ਸਵਾਲ ਸੀ, ਜਿਹੜਾ ਬਾਕੀ ਦੀਆਂ ਗੱਲਾਂ ਨੇ, ਚੀਫ ਮਿਨਿਸਟਰ ਸਾਡਾ ਇਹ ਕਹਿ ਰਿਹਾ ਡੀਸਿਲਟਿੰਗ ਲਈ ਜੀ, ਅਸੀਂ ਕਹਿੰਦੇ ਸਾਨੂੰ ਡੀਸਿਲਟ ਕਰ ਲੈਣ ਦਿਓ, ਉਹ ਇਹਨੂੰ ਮਾਈਨਿੰਗ ਕਹਿੰਦੇ ਨੇ। ਇਹ ਪਾਲਿਸੀ ਤੁਹਾਡੀ ਪੰਜਾਬ ਦੀ ਪਾਲਿਸੀ ਹੈ, ਕਦੇ ਚੱਕ ਕੇ ਦੇਖੋ, ਪੁਰਾਣੀ ਪੜ੍ਹ ਲਿਓ ਕਦੋਂ ਤੋਂ ਬਣੀ ਹੈ। ਇਸ ਲਈ ਚੀਫ ਮਿਨਿਸਟਰ ਸਾਹਿਬ ਕਿਸੇ ਅਫਸਰ ਦੀ ਡਿਊਟੀ ਲਾਓ ਜਿਹੜਾ ਦੱਸ ਦੇ ਤੁਹਾਨੂੰ ਕਿ ਤੁਸੀਂ ਪਾਲਿਸੀ ਬਣਾਈ ਹੈ, ਇਹਦੇ ਚ ਕੀ ਹੈ। ਮਾਈਨਿੰਗ ਦਾ ਠੇਕਾ ਤੁਸੀਂ ਦਿੰਦੇ ਹੋ, ਹੋਰ ਨਹੀਂ ਦਿੰਦੇ। ਉਹ ਠੇਕਾ ਦੇ ਕੇ ਗੈਰ ਕਾਨੂੰਨੀ ਚੁਕਵਾਉਣ ਲਈ ਵੀ ਤੁਸੀਂ ਫਿਰਦੇ ਹੋ। BSF ਦਾ ਐਫੀਡੈਵਿਟ ਹੈ, ਗਵਰਨਮੈਂਟ ਆਫ ਇੰਡੀਆ the affidavit ਹੈ, ਇੱਥੋਂ PIL ਪਾਈ ਹੋਈ ਹੈ ਲੋਕਾਂ ਨੇ, ਹਾਈ ਕੋਰਟ ਦੇ ਵਿੱਚ ਤੁਹਾਡੇ ਐਫੀਡੈਵਿਟ ਪਏ ਨੇ ਸਾਰਿਆਂ ਦੇ ਕਿ ਉੱਥੇ ਭਾਈ ਰਾਤ ਨੂੰ ਇਲੀਗਲ ਮਾਈਨਿੰਗ ਹੋ ਰਹੀ ਹੈ, ਨੈਸ਼ਨਲ ਸਿਕਿਉਰਿਟੀ ਦਾ ਵੀ ਖਤਰਾ ਹੈ ਔਰ ਦਰਿਆ ਦੇ ਵਿੱਚ ਵੀ ਬੜਾ ਵੱਡਾ ਪੰਗਾ ਪੈਣਾ। ਉਹਦਾ ਜਵਾਬ ਕੀ ਹੈ? ਚੀਫ ਮਿਨਿਸਟਰ ਨੈਸ਼ਨਲ ਟੈਲੀਵਿਜ਼ਨ ਤੇ ਗਲਤ ਬਿਆਨੀ ਕਰ ਰਿਹਾ, ਇਹਦਾ ਮਤਲਬ ਤਾਂ ਉਹ ਆਪਣੇ ਲੋਕਾਂ ਦੇ ਪੱਖ 'ਚ ਕਦੋਂ ਖੜ ਜਾਊਗਾ ਉੱਥੇ ਆ ਕੇ ਇਸ ਸਾਰੇ ਮਾਮਲੇ ਦੇ ਵਿੱਚ? ਔਰ ਇਸ ਕਰਕੇ ਇੱਕ ਤਾਂ ਇਹ ਸਵਾਲ ਹੈ ਕਿ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕੀ ਕਹਿ ਰਹੇ ਹੋ, ਪੰਜਾਬ ਕੇਂਦਰ ਸਰਕਾਰ ਤੋਂ ਕੀ ਕਹਿਣਾ ਹੈ। ਤੁਸੀਂ ਕਹਿੰਦੇ ਜਦ ਪਾਣੀ ਉਤਰੂਗਾ ਉਦੋਂ ਮੰਗਾਂਗੇ। ਤੁਹਾਡੇ ਕੋਲ ਕੋਈ ਅਨੁਮਾਨ ਨਹੀਂ, ਅੱਜ ਤੱਕ ਇੱਕ ਕਾਗਜ਼ ਨਹੀਂ ਤਿਆਰ ਕਰ ਸਕੇ ਤੁਸੀਂ ਇੰਨੇ ਸਮੇਂ ਦੇ ਵਿੱਚ, ਕਿਵੇਂ ਮੰਗੋਗੇ? ਜਣੇ ਖਣੇ ਨੂੰ ਜਿਹਨੂੰ ਮਰਜ਼ੀ ਕਹਿ ਦਿਓ, ਚਾਰ ਵਿਦਵਾਨਾਂ ਦੀ ਕਮੇਟੀ ਬਣਾ ਦਿਓ, ਉਹ ਕਹਿਣਗੇ ਸਾਡੇ 20,000 ਕਰੋੜ ਦਾ, 10,000 ਕਰੋੜ ਦਾ ਇੱਕ ਮੋਟਾ ਅਨੁਮਾਨ ਹੈ ਤੇ ਇਹਦਾ ਆਹ ਨੁਕਸਾਨ ਹੋ ਗਿਆ। ਬਾਕੀ ਚੀਜ਼ਾਂ ਉਹ ਤੋਂ ਬਾਅਦ ਸੁਣ ਲਓ, ਓਨਾ ਚਿਰ ਲੋਕ ਕੀ ਕਰਨ? ਇਹ ਤਾਂ ਗੱਲ ਬਿਲਕੁਲ ਕਲੀਅਰ ਹੋ ਗਈ। ਜੇ ਪੰਜਾਬ ਦੇ ਲੋਕ ਨਾ ਉਹਨਾਂ ਦੇ ਆਉਂਦੇ ਤੇ ਇਹਨਾਂ ਦਾ ਤਾਂ ਮਨ ਇਹ ਬਣਿਆ ਹੋਇਆ ਵੀ ਇਹ ਤਾਂ ਕੁਦਰਤੀ ਆ, ਅਸੀਂ ਕੁਝ ਕਰ ਨਹੀਂ ਸਕਦੇ, ਅਸੀਂ ਲਾਚਾਰ ਆ, ਲੋਕਾਂ ਨੂੰ ਮਰਨ ਦਿਓ। ਨਾਲ ਉਹ ਕਹਿ ਰਿਹਾ ਜਾਨੀ ਤਾਂ ਘੱਟ ਨੁਕਸਾਨ ਹੋਇਆ ਜੀ, 45 ਬੰਦੇ ਮਰਨਾ ਇਹਨਾਂ ਲਈ ਘੱਟ ਨੁਕਸਾਨ ਹੈ।
ਬੰਦਾ ਇੱਕ ਵੀ ਕਿਸੇ ਘਰ ਦਾ ਜਾਏਗਾ ਤੁਹਾਡੀ ਨਲਾਇਕੀ ਦੇ ਕਰਕੇ, ਇਹ ਅਲੱਗ ਗੱਲ ਹੈ, ਉਹ ਤਾਂ ਲੋਕਾਂ ਨੇ ਬੰਦੇ ਬਚਾ ਲਏ ਜਿੰਨੇ ਮਰਜ਼ੀ। ਇਹਦਾ ਮਤਲਬ ਇਹਨਾਂ ਨੂੰ ਚਾਹੀਦਾ ਕਿ ਫਲੱਡ ਆ ਗਏ, ਬਹੁਤ ਮਰ ਗਏ ਬੰਦੇ, ਫਿਰ ਅਸੀਂ ਕਹਾਂਗੇ ਹੋਰ ਬਹੁਤ ਵੱਡਾ ਨੁਕਸਾਨ ਹੋ ਗਿਆ। ਇਹ ਤਾਂ ਬੜੀ ਮਾੜੀ ਗੱਲ ਹੈ। ਚੀਫ ਮਿਨਿਸਟਰ ਡਰਿਆ ਹੋਇਆ, ਲਾਚਾਰ ਤੇ ਨਾਕਾਬਲ ਆਦਮੀ, ਜਿਹੜਾ ਇੱਕ ਵੀ ਸਵਾਲ ਦਾ ਜਵਾਬ ਨਹੀਂ ਦੇ ਸਕਿਆ, ਕਿਸੇ ਵੀ ਗੱਲ ਤੇ ਪੰਜਾਬ ਨੂੰ ਡਿਫੈਂਡ ਹੀ ਨਹੀਂ ਕਰ ਸਕਿਆ, ਤਾਂ ਕਾਹਦਾ ਚੀਫ ਮਿਨਿਸਟਰ ਹੈ ਤੇ ਕੀ ਕਰਾਓਗੇ ਉਸ ਬੰਦੇ ਤੋਂ?
ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਹੜਾ ਸਰਦਾਰ ਹਮੀਰ ਸਿੰਘ ਜੀ ਕਹਿੰਦੇ ਆ ਕਿ ਘੱਟੋ ਘੱਟ ਤੁਸੀਂ ਜੇ ਸਿੱਧਾ ਨਹੀਂ ਕੇਂਦਰ ਤੋਂ ਮੰਗ ਸਕਦੇ, ਉਹਨਾਂ ਦੇ ਰਾਸ਼ਟਰੀ ਮੀਡੀਆ ਰਾਹੀਂ ਉਹ ਮੰਗ ਲੈਂਦੇ, ਕਿਆ ਬਣਦਾ? ਜੇ ਹੁਣ ਪਤਾ ਹੈ ਕਿ 1900 ਪਿੰਡ ਡੁੱਬ ਗਏ ਤੇ ਉਹ ਪਿੰਡਾਂ ਦੀ ਇੰਨੀ ਜ਼ਮੀਨ ਹੈ, 4.5 ਲੱਖ ਏਕੜ ਹੋ ਗਈ, ਤਾਂ ਉਹਦੇ ਹਿਸਾਬ ਨਾਲ ਹੀ ਗੁਣਾ ਕਰ ਲਓ ਜੀ। ਤੇ ਜੇ ਪਿੰਡ ਨੇ, ਕਿੰਨੇ ਪਿੰਡ ਨੇ, ਉਹਨਾਂ ਪਿੰਡਾਂ ਦੀ ਆਬਾਦੀ ਦੇ ਹਿਸਾਬ ਨਾਲ ਕਿੰਨੇ ਘਰ ਨੇ, ਉਨਿਆਂ ਦੀ ਰੇਸ਼ੋ ਹੀ ਕੱਢ ਲਓ ਜੀ, ਕਿੰਨੇ ਘਰ ਨੁਕਸਾਨੇ ਗਏ। ਮੋਟਾ ਤਾਂ ਅੰਦਾਜ਼ਾ ਲੱਗਦਾ ਨਾ ਸਿੱਧਾ। ਤੇ ਇਸ ਅੰਦਾਜ਼ੇ ਲਈ ਵੀ ਤੁਸੀਂ ਤਿਆਰ ਨਹੀਂ ਜਾਂ ਡਰ ਲੱਗਦਾ? ਮੁੱਖ ਮੰਤਰੀ ਸਾਹਿਬ ਦੀ ਇਹ ਲਾਚਾਰੀ ਦੇ ਪਿੱਛੇ ਕਾਰਨ ਕੀ ਹੈ?
ਇਹ ਪੰਜਾਬ ਦੀ 1992 ਤੋਂ ਬਾਅਦ ਸ਼ੁਰੂ ਹੋਈ ਜਿਹੜੀ ਇੱਕ ਰਾਜਨੀਤੀ ਸੀਗੀ, ਮੇਰਾ ਖਿਆਲ ਹੈ ਉਹਦਾ ਜਿਹੜਾ ਇੱਕ ਕਲਾਈਮੈਕਸ ਵਾ, ਨੰਗਾ ਚਿੱਟਾ ਉਸ ਰਾਜਨੀਤੀ ਦਾ ਇੱਕ ਕਲਾਈਮੈਕਸ ਆ। ਮੈਂ ਸ਼ਬਦ ਕੋਲ ਥੋੜੇ ਔਖੇ ਵਰਤ ਰਿਹਾ, ਪਰ ਮੈਨੂੰ ਦਿਖਾਈ ਦੇ ਰਿਹਾ। ਔਰ ਜਿਹੜਾ ਇਹ ਦਿਨੋਂ ਦਿਨ ਵਧੀ ਜਾਣਾ, ਹੋਰ ਵਧੀ ਜਾਣਾ, ਆਉਣ ਵਾਲੇ ਸਮੇਂ 'ਚ ਹੋਰ ਵਧੂਗਾ, ਸ਼ਾਇਦ ਮੋੜਾ ਪੈ ਜਾਵੇ। ਹੁਣ ਪੰਜਾਬ ਇੱਕ ਪਾਸੇ ਆ, ਪੰਜਾਬ ਦਾ ਲੋਕ ਇੱਕ ਪਾਸੇ ਆ, ਤੇ ਸਰਕਾਰਾਂ, ਤੰਤਰ, ਪੋਲੀਟੀਸ਼ੀਅਨ, ਮੁੱਖ ਮੰਤਰੀ, ਸੰਤਰੀ, ਮੰਤਰੀ ਸਾਰੇ ਆ ਇੱਕ ਪਾਸੇ ਆ। ਇਹਨਾਂ 'ਚ ਬਹੁਤ ਵੱਡਾ ਪਾੜਾ ਵਾ। ਔਰ ਸਮੱਸਿਆ ਸਭ ਤੋਂ ਵੱਡੀ ਕੀ ਹੈ, ਸ਼ਾਇਦ ਮੈਂ ਥੋੜਾ ਬੈਕਗ੍ਰਾਉਂਡ ਜਾਣਾ ਚਾਹੁੰਦਾ। ਤੁਹਾਡੇ ਚੈਨਲ ਦੇ ਉੱਤੇ ਆਪਾਂ ਇੱਕ ਅਪ੍ਰੈਲ ਦੇ ਵਿੱਚ ਜਦੋਂ ਇਹਨਾਂ ਨੇ ਬਹੁਤ ਵੱਡਾ ਪਾਣੀ ਤੇ ਮਸਲਾ ਖੜਾ ਕੀਤਾ ਸੀਗਾ, ਪਾਣੀ ਨਹੀਂ ਛੱਡਣਾ, ਉਸ ਡਿਬੇਟ ਤੋਂ ਬਾਅਦ ਮੈਨੂੰ ਇੱਕ ਜਿਹੜੇ ਭਾਖੜਾ ਦੇ ਕੋਈ ਚੀਫ ਇੰਜੀਨੀਅਰ ਸੀਗੇ, ਉਹ 35 ਸਾਲ ਉਹਨਾਂ ਕੰਮ ਕੀਤਾ, ਉਹਨਾਂ ਦਾ ਫੋਨ ਆ ਗਿਆ। ਉਹ ਕਹਿੰਦੇ, ਸਰਦਾਰ ਸਾਹਿਬ ਤੁਸੀਂ ਠੀਕ ਗੱਲ ਕਰਦੇ ਜੋ, ਮੌਸਮ ਵਿਭਾਗ ਨੇ ਐਂਟੀਸਪੇਟ ਕਰ ਦਿੱਤਾ ਵਾ ਵੀ ਇਸ ਕਰਕੇ ਬਾਰਿਸ਼ ਜ਼ਿਆਦਾ ਹੋਣੀ ਆ, ਤੇ ਇਹ ਬਹੁਤ ਵੱਡਾ ਮੌਕਾ ਸੀਗਾ, ਨਾ ਤਾਂ ਇਹ ਰਾਜਨੀਤੀ ਹੁੰਦੀ, ਨਾ ਬਿਟਰਨੈਸ ਹੁੰਦੀ, ਡੀਸਿਲਟਿੰਗ ਵੀ ਹੋ ਸਕਦੀ ਸੀਗੀ, ਪਾਣੀ ਵੀ ਦਿੱਤਾ ਜਾ ਸਕਦਾ ਸੀ, ਡੀਸਿਲਟਿੰਗ ਵੀ ਹੋ ਸਕਦੀ ਸੀਗੀ, ਬਹੁਤ ਕੁਝ ਹੋ ਸਕਦਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਾਣੀ ਬਚਾ ਵੀ ਸਕਦੇ ਸੀ। ਇਹ ਅਪ੍ਰੈਲ ਦੀ ਗੱਲ ਵਾ, ਤੁਸੀਂ ਜਦੋਂ ਆਪਾਂ ਗੱਲ ਕੀਤੀ ਸੀ ਪਾਣੀਆਂ ਦੀ ਰਾਜਨੀਤੀ ਤੇ ਉਹਦਾ ਆਇਆ ਸੀ। ਮੈਂ ਕਿਹਾ ਜੇ ਤੁਸੀਂ ਆ ਕੇ ਗੱਲ ਕਰ ਲਓ, ਕਹਿੰਦੇ ਨਹੀਂ ਕਰਦੇ ਗੱਲ। ਇਹ ਜਿਹੜੇ ਰਾਜਨੀਤੀਵਾਨ ਆ, ਇਹਨਾਂ ਨੇ ਜਿਹੜੇ ਬੰਦੇ ਸਾਇੰਟਿਸਟ ਹੈ, ਟੈਕਨੋਕਰੇਟਸ ਹੈਗੇ ਆ, ਜਾਂ ਜਿਹੜੇ ਦੂਸਰੇ ਸਲਾਹ ਦੇਣ ਵਾਲੇ, ਉਹਨਾਂ ਨੂੰ ਸਾਰੇ ਕਿਨਾਰੇ ਕਰ ਦਿੱਤਾ। ਇਸੇ ਕਰਕੇ ਮੈਂ ਨਾ ਇਹ ਗਲੀ ਹੋਈ, ਗਰਕੀ ਹੋਈ, ਸੜੀ ਹੋਈ ਰਾਜਨੀਤੀ ਦਾ ਜਿਹੜਾ ਇਹ ਆਪਣਾ ਲੋਕਾਂ ਨੂੰ ਜਿਹੜਾ ਇਹ ਭੁਗਤਣਾ ਪੈ ਰਿਹਾ। ਪੰਜਾਬ ਨੰਗਾ ਚਿੱਟਾ, ਪੰਜਾਬ ਦਾ ਮਤਲਬ ਮੈਂ ਸਰਕਾਰ ਦੀ ਗੱਲ ਕਰਦਾ।
ਡੇ ਟੂ ਡੇ ਕੰਮਾਂ ਲਈ ਉਹਨਾਂ ਕੋਲ ਪੈਸੇ ਨਹੀਂ ਹੈ, ਕੋਈ ਵਿਜ਼ਨ ਨਹੀਂ ਹੈ, ਕੋਈ ਏਜੰਡਾ ਨਹੀਂ ਹੈ। ਮੈਂ ਅੱਜ ਗੱਲ ਸੁਣ ਰਿਹਾ ਸੀ ਚੀਫ ਮਿਨਿਸਟਰ ਸਾਹਿਬ ਦੀ ਰਾਜਦੀਪ ਸਰਦੇਸਾਈ ਦੇ ਨਾਲ, ਉਹ ਬੋਲ ਰਹੇ ਸੀਗੇ। ਮੈਨੂੰ ਇਹ ਮੈਂ ਵੀ ਬਾਅਦ ਕਨਫਰਮ ਕੀਤਾ ਕਿ ਉਹ 1680 ਮੀਟਰ ਭਾਖੜਾ ਦੀ ਜਿਹੜੀ ਆ ਉਹ ਉਚਾਈ ਦੱਸ ਰਹੇ, ਪਾਣੀ ਦੀ ਦੱਸ ਰਹੇ ਸੀ ਉਹਦੇ ਵਿੱਚ। ਉਹ ਦੋ ਤਿੰਨ ਵਾਰ ਬਾਹਰ ਨਹੀਂ ਕਿਹਾ, ਉਹ ਬਾਰ-ਬਾਰ ਥਿੜਕ ਰਹੇ ਸੀਗੇ। ਤੇ ਮੈਨੂੰ ਲੱਗਾ ਵੀ ਮੁੱਖ ਮੰਤਰੀ ਸਾਹਿਬ ਨੂੰ ਹੁਣ ਬਹੁਤ ਵੱਡਾ ਆਰਾਮ ਕਰ ਲੈਣਾ ਚਾਹੀਦਾ, ਹਟ ਜਾਣਾ ਚਾਹੀਦਾ ਪਿੱਛੇ। ਜ਼ਰੂਰੀ ਥੋੜਾ 5 ਸਾਲ ਪੂਰੇ ਕਰਨੇ ਆ। ਆਪਾਂ ਲਛਮਣ ਸਿੰਘ ਗਿੱਲ 10 ਮਹੀਨੇ ਰਹੇ ਸੀਗੇ, ਯਾਦ ਕਰਦੇ ਆ ਨਾ ਉਹਨਾਂ ਨੂੰ? 5-5 ਸਾਲ ਵੀ ਲੋਕੀ ਰਹੇ, 15-15 ਸਾਲ ਵੀ ਰਹੇ ਆ, 5-5 ਵਾਰੀ ਮੁੱਖ ਮੰਤਰੀ ਬਣੇ ਆ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਹ ਜਿਹੜਾ ਇਸ ਵੇਲੇ ਪੋਲੀਟੀਕਲ ਕਲਾਸ ਹੈ, ਇਹ ਪੋਲੀਟੀਕਲ ਕਲਾਸ ਜ਼ਿੰਮੇਵਾਰ ਹੈਗੀ, ਕਿਉਂਕਿ ਨਾਨ ਲਿਟਰੇਟ ਹੈ, ਇਨਸੈਂਸਿਟਿਵ ਹੈ, ਕ੍ਰਿਮੀਨਲੀ ਜਿਹੜੀ ਹੈਗੀ ਆ ਨੈਗਲੈਕਟ ਹੈ ਇਹਨਾਂ ਦੀ ਹਰ ਪਾਰਟ ਦੇ ਉੱਤੇ। ਨਿਜ਼ਾਮ ਇਦਾਂ ਦਾ ਆ ਗਿਆ ਕਿ ਪੋਸਟਪੋਨ ਕਰੀ ਜਾਂਦੇ ਆ। ਵਾਰੀ ਹੁੰਦੀ ਸੀ ਤੁਹਾਡੀ ਵਾਰੀ, ਸਾਡੀ ਵਾਰੀ, ਲੁੱਟ ਕੇ ਆ ਰਿਹਾ ਦੂਸਰਾ, ਲੁੱਟਣ ਨਹੀਂ ਜਾ ਰਿਹਾ। ਇਹ ਆਏ ਆ, ਇਹਨਾਂ ਦੇ ਵਿੱਚ ਤਾਂ ਕੋਈ ਏਜੰਡਾ ਹੀ ਨਹੀਂ ਹੈ, ਸਾਰਾ ਕੁਝ ਸੈਂਟਰਲਾਈਜ਼ ਹੈ। ਕਿੰਨਾ ਕੁ ਸੈਂਟਰਲਾਈਜ਼ ਜਿਹੜੇ ਦਿੱਲੀ ਵਾਲੇ ਆ ਗਏ ਉੱਥੇ, ਉਹ ਦੱਸ ਕੀ ਕਰਨ ਨੂੰ ਫਿਰ ਲੋਕੀ ਇਸ ਵੇਲੇ ਮਤਲਬ ਜਿਹੜਾ ਹੈਗਾ ਆਪ ਸੰਭਾਲਣ ਵੀ ਡਏ ਆ, ਗੁੱਸਾ ਵੀ ਕੱਢਣ ਡਏ ਆ। ਇਹ ਕੀ ਕਰਦੇ ਜਾ ਕੇ ਉੱਥੇ? ਇਹ ਵੀ ਲੋਕੀ ਕਹਿੰਦੇ ਇੱਕ ਤੇ ਰੋਟੀ ਥੱਲੇ ਬਹਿ ਕੇ ਰੋਟੀ ਫੜ ਲਈ, ਮੁੜ ਕੇ ਫੜਾਤੀ, ਮੁੜ ਕੇ ਰਾਤ ਨੂੰ ਇੱਕ ਵੱਡੇ ਹੋਟਲ 'ਚ ਜਾ ਕੇ। ਇਹ ਮਤਲਬ ਤੁਸੀਂ ਕੀ ਕਰਦੇ ਹੋ ਯਾਰ? ਇਦਾਂ ਰਾਜਨੀਤੀ ਹੋਊਗੀ ਪੰਜਾਬ ਦੇ ਵਿੱਚ? ਇਸ ਕਿਸ ਤਰੀਕੇ ਨਾਲ ਮਸਲੇ ਹੱਲ ਕੀਤੇ ਜਾਣਗੇ? ਉਹ ਨੱਚਣ ਗਾਉਣ ਵਾਲਾ ਕੰਮ ਲੰਘ ਗਿਆ, ਚੁਟਕਲੇ ਸੁਣਾਉਣ ਵਾਲਾ ਕੰਮ ਲੰਘ ਗਿਆ, ਹੁਣ ਗਲ ਦੇ ਵਿੱਚ ਬਹੁਤ ਵੱਡਾ ਪੋਲੀਟੀਕਲ ਫੰਦਾ ਵਾ ਔਰ ਇਹਨਾਂ ਨੇ ਸੁਧਰਨਾ ਨਹੀਂ, ਕਿਉਂਕਿ ਇਹਨਾਂ ਦੇ ਪੱਲੇ ਕੁਛ ਨਹੀਂਗਾ। ਮੈਂ ਸੌਰੀ ਟੂ ਸੇ, ਕੁਝ ਐਕਸੈਪਸ਼ਨ ਹੋ ਸਕਦੀਆਂ। ਕਿਹੜਾ ਵਿਜ਼ਨ ਇਹਨਾਂ ਦੇ ਕੋਲ, ਕਿਹੜਾ ਡਾਕੂਮੈਂਟ ਹੈ, ਕਿਹੜਾ ਆਰਗੂਮੈਂਟ ਹੈ? ਕਿ ਇਹਨਾਂ ਦੇ ਮੰਤਰੀ ਆਪਣੇ ਤੌਰ ਤੇ ਕੋਈ ਮਹਿਕਮੇ ਬਾਰੇ ਆਟੋਨਮਸ ਨਹੀਂ ਹੈਗੇ? ਗਰਦੌਰੀ ਦੀਆਂ ਗੱਲਾਂ ਕਰ ਦੋਗੇ, ਆਹ ਕਰ ਦੋਗੇ, ਇਹ ਕਰ ਦੋ, ਸਾਰਾ ਕੁਝ ਹੈਗਾ। ਲੋਕੀ ਇਸੇ ਕਰਕੇ ਲੋਕੀ ਅੱਕੇ ਪਏ ਆ, ਇਸੇ ਕਰਕੇ ਲੋਕੀ ਸਤੇ ਪਏ ਆ ਔਰ ਹੁਣ ਲੋਕਾਂ ਨੂੰ ਸਮਝ ਆ ਰਹੀ ਆ। ਇਹਨਾਂ ਨੂੰ ਤਾਂ ਤੁਸੀਂ ਪੁੱਛ ਲਓ ਕਿੰਨੇ ਪਿੰਡ ਵਾ ਤਰਨਤਾਰਨ ਚ, ਕਿੰਨੇ ਪਿੰਡ ਵਾ ਅੰਮ੍ਰਿਤਸਰ ਚ, ਕਿੰਨੇ ਪਿੰਡ ਵਾ ਜਾਂ ਬਲਾਕ ਚ ਕਿੰਨੇ ਪਿੰਡ ਆ। ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹਨਾਂ ਦੇ ਵਿੱਚੋਂ ਬਹੁਤ ਥੋੜੇ ਹੋਣਗੇ ਜਿਨ੍ਹਾਂ ਨੂੰ ਇਹ ਪਤਾ ਹੋਊਗਾ ਵੀ ਹਰ ਜ਼ਿਲ੍ਹੇ 'ਚ ਪਿੰਡ ਕਿੰਨੇ ਆ, ਬਾਰਡਰ ਤੇ ਕਿੰਨੇ ਪਿੰਡ ਸੀਗੇ, ਰਾਵੀ ਤੇ ਸਤਲੁਜ ਦੇ ਕੈਚਮੈਂਟ ਏਰੀਆ 'ਚ ਕਿੰਨੇ ਪਿੰਡ ਹੈਗੇ ਆ, ਕਿੰਨੀਆਂ ਪੰਚਾਇਤਾਂ ਵਾ, ਕਿੰਨੇ ਬਲਾਕ ਆ। ਤੇ ਇਸ ਕਰਕੇ ਇਹ ਹੋਣਾ ਹੀ ਆ। ਕੁਦਰਤ ਨੂੰ ਕਿਉਂ ਆਪਾਂ ਬਾਰ-ਬਾਰ ਜਿਹੜਾ ਹੈਗਾ ਵਿੱਚ ਲਿਆਉਂਦੇ ਆ? ਇਹ ਕੁਦਰਤ ਨਹੀਂ, ਇਹ ਮੈਨ ਮੇਡ ਜਿਹੜਾ ਹੈਗਾ ਸਾਰਾ ਵੱਡਾ ਕੇਸ ਸਮਝ ਧੰਦਾ ਬਣਦਾ ਹੁੰਦਾ ਸੀਗਾ।
ਬਿਲਕੁਲ।
ਸਾਡੇ ਜਨਾਲੇ 'ਚ ਜਦੋਂ ਇਸ ਪਾਸੇ ਹੜ੍ਹ ਆਉਂਦੇ ਸੀ 88 'ਚ, ਬੜਾ ਪੈਸੇ ਦੀ ਲੁੱਟ ਮਾਰ ਹੁੰਦੀ ਸੀ, ਬਿਊਰੋਕ੍ਰੇਸੀ ਵੀ, ਵੱਡੇ ਵੱਡੇ ਜ਼ਿਮੀਂਦਾਰ ਸੀ, ਜ਼ਮੀਨਾਂ ਬਣਾ ਲਈਆਂ ਲੋਕਾਂ ਨੇ, ਡੰਗਰ ਰੁੜ ਗਏ, ਨਹੀਂ ਰੁੜੇ, ਉਹਨਾਂ ਦੇ ਪੈਸੇ ਲੈ ਲਏ, ਇੱਕ ਧੰਦਾ ਬਣ ਗਿਆ ਸੀਗਾ। ਬਹੁਤ ਵੱਡੀ ਮਲਾਈਸ ਇੱਕ ਸਿਸਟਮ ਸਟਰਕਚਰ 'ਚ ਪੈਦਾ ਹੋ ਚੁੱਕੀ ਆ ਔਰ ਉਹ ਹਮੇਸ਼ਾ ਉਹ ਪੰਜਾਬ ਨੂੰ ਥੱਲੇ ਲਿਜਾ ਰਹੀ ਆ, ਦੂਸਰੇ ਸੂਬੇ ਅਗਲੇ ਪਾਸੇ ਤੁਰ ਰਹੇ ਆ। ਤੋ ਇਸ ਕਰਕੇ 1900 ਪਿੰਡ ਡੁੱਬ ਜਾਣ, 12,000 ਪਿੰਡ ਡੁੱਬ ਜਾਵੇ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ। ਜਿੱਦਾਂ ਕਿਹਾ ਕਿ ਇੰਨੀ ਇਨਸੈਂਸਿਟਿਵ ਆ ਕਿ ਨੁਕਸਾਨ 43 ਬੰਦੇ ਯਾਰ, ਇੱਕ ਵੀ ਘਰ ਦਾ ਏਦਾਂ ਹੋ ਜਾਵੇ, ਜਿਹੜੇ ਘਰ ਡੁੱਬ ਗਏ ਆ, ਜ਼ਮੀਨਾਂ ਜਿਹੜੀਆਂ ਉਹ ਉੱਜੜ ਹੀ ਗਏ ਲੋਕੀ ਉਹਦੇ ਵਿੱਚੋਂ, ਪਤਾ ਨਹੀਂ ਰਿਵਾਈਵ। ਕਿਸਾਨੀ ਪਹਿਲਾਂ ਸੰਕਟ 'ਚ ਆ, ਕਿਸਾਨ ਵੀ ਸੰਕਟ ਦੇ ਵਿੱਚ ਆ, ਕਿਸਾਨੀ ਵੀ ਸੰਕਟ ਦੇ ਵਿੱਚ ਆ, ਔਰ ਕਿਸਾਨੀ ਦੇ ਸਿਰ ਦੇ ਉੱਤੇ ਤੁਸੀਂ ਤਾਕਤ ਰਾਜ ਕਰਨ ਦਾ ਜੋ ਕੋਈ ਏਜੰਡਾ ਲੈ ਕੇ ਆਏ ਆ, ਕੋਈ ਰੋਡ ਮੈਪ ਹੈਗਾ, ਕਿੱਦਾਂ ਰਿਹੈਬਿਲਿਟੇਟ ਕਰਨਾ? ਇਹਦੇ ਚੰਗੀ ਗੱਲ ਇੱਕ ਇਹ ਹੈਗੀ ਆ ਕਿ ਆਪਣਾ ਜਿਹੜਾ ਭਾਈਚਾਰਾ ਹੈ, ਜਾਂ ਪੰਜਾਬੀ ਆ ਜਾਂ ਜਿੱਦਾਂ ਦਾ ਵੀ ਲਾ ਲਓ ਤੁਸੀਂ। ਮੈਂ ਹੁਣੇ ਦੇਖ ਰਿਹਾ ਸੀਗਾ ਕਿ ਉਹ FM radio ਨੇ ਉੱਥੇ ਆਪਣੇ ਵੈਨਕੂਵਰ ਦੇ ਵਿੱਚ ਇੱਕ ਛੋਟੀ ਜਿਹੀ ਅਪੀਲ ਕੀਤੀ, ਉੱਥੇ ਤੇ ਕੈਲਗਰੀ ਦੇ ਵਿੱਚ 1.6 ਮਿਲੀਅਨ ਡਾਲਰ ਜਿਹੜਾ ਸੀਗਾ ਕੁਝ ਘੰਟਿਆਂ 'ਚ ਇਕੱਠਾ ਕਰਤਾ, ਔਰ ਹੋ ਸਕਦਾ ਉਹ ਟੋਰਾਂਟੋ ਵੀ ਜਾਊਗਾ ਥੋੜੇ ਸਮੇਂ 'ਚ, ਹੋਰ ਬਹੁਤ ਸਾਰੇ ਉਹਨਾਂ ਨੇ ਪੰਜਾਬ ਨੂੰ ਬਚਾਉਣਾ। ਲੋੜ ਇਸ ਗੱਲ ਦੀ ਹੈਗੀ ਆ, ਜਿੱਦਾਂ ਹੁਣੇ ਕਿਹਾ ਇਹਨਾਂ ਨੇ ਕਿ ਇੱਕ ਬੰਦਾ ਨਾ ਹੋਵੇ ਦੇਸ਼ ਨਹੀਂ ਚੱਲਣਾ ਚਾਹੀਦਾ। ਇਹ ਤਾਂ ਮਾਈ ਵੇ ਔਰ ਹਾਈਵੇ ਆ। ਮੁੱਖ ਮੰਤਰੀ ਸਾਹਿਬ ਨਹੀਂ ਤੇ 2 ਨੰਬਰ ਤੇ ਸਹੁੰ ਚੁਕਾਉਣ ਦੀ ਲੋੜ ਹੀ ਨਹੀਂ ਸੀ ਫਿਰ ਹਰਪਾਲ ਸਿੰਘ ਚੀਮਾ ਨੂੰ ਜਾਂ ਤੁਹਾਡੇ ਅਮਨ ਅਰੋੜਾ ਸਾਹਿਬ ਹੈਗੇ। ਤੁਸੀਂ ਪਾਲਿਸੀ ਦੀ ਗੱਲ ਕਰੋ ਨਾ, ਬੰਦਿਆਂ ਦੀ ਗੱਲ ਨਾ ਕਰੋ। ਬੰਦਾ ਪ੍ਰੈਜ਼ੈਂਟ ਹੈ ਨਹੀਂ ਹੈ, ਬੰਦੇ ਦਾ ਕੱਲ ਨੂੰ ਕੀ ਪਤਾ ਵੀ ਬੰਦੇ ਨੇ ਰਹਿਣਾ ਕਿ ਨਹੀਂ ਰਹਿਣਾ। ਪੁਆਇੰਟ ਇਹ ਹੈਗਾ ਵੀ ਜਿਸ ਕਿਸਮ ਦੀ ਸਾਈਕੀ, ਜਿਸ ਕਿਸਮ ਦਾ ਪੋਜੈਸਿਵਨੈਸ ਆ, ਜਿਸ ਕਿਸਮ ਦੀ ਇਨਸਿਕਿਉਰਿਟੀ ਆ, ਜਿਸ ਕਿਸਮ ਦਾ ਨੀਵਾਂਪਣ ਹੈ ਰਾਜਨੀਤੀ ਦੇ ਵਿੱਚ ਤੇ ਵਿਅਕਤੀਤਵ ਦੇ ਵਿੱਚ, ਮੇਰਾ ਖਿਆਲ ਪੰਜਾਬ ਦੇ ਸੱਤਿਆਨਾਸ਼ ਦਾ ਕਾਰਨ ਹੀ ਇਹ ਬਣ ਗਿਆ।
ਜੀ ਬਿਲਕੁਲ ਇਹੀ।
ਔਰ ਇਹ ਓਨਾ ਚਿਰ ਰਹੂਗਾ ਜਿੰਨਾ ਚਿਰ ਸਾਡੇ ਕੋਲ ਕੋਈ ਆਲਟਰਨੇਟਿਵ ਮਾਡਲ ਨਹੀਂ ਆਉਂਦਾ, ਆਲਟਰਨੇਟਿਵ ਰਾਜਨੀਤੀ ਨਹੀਂ ਆਉਂਦੀ।
ਹੂੰ
ਮੈਂ ਇੰਨਾ ਪੈਸੀਮਿਸਟ ਨਹੀਂ ਆ ਵੀ ਨਹੀਂ ਆਊਗਾ, ਧੱਕੇ ਖਾ ਖਾ ਕੇ ਹੀ ਉਹਦੇ ਵਿੱਚੋਂ ਕੁਛ ਨਾ ਕੁਛ ਨਿਕਲਦਾ। ਮੈਨੂੰ ਆਹ ਜਿਹੜਾ ਪੰਜਾਬ ਦੇ ਵਿੱਚ ਜੋ ਕੁਛ ਹੋ ਰਿਹਾ ਬਹੁਤ ਵੱਡੀ ਆਸ ਦਿੰਦਾ। ਮੈਂ ਤਾਂ ਇਹ ਵੀ ਸੋਚ ਰਿਹਾ ਸੀਗਾ ਕਿ ਪੰਜਾਬ ਪੈਰਾਂ ਤੇ ਖੜਾ ਹੋ ਸਕਦਾ।
ਬਿਲਕੁਲ
ਇਹ ਠੀਕ ਆ ਕਿ ਕੇਂਦਰ ਦੀ ਜ਼ਿੰਮੇਵਾਰੀ ਬਣਦੀ ਆ, ਇਹ ਮੌਕਾ ਸੀਗਾ ਕੇਂਦਰ ਨੂੰ ਕਟਹਿਰੇ ਵਿੱਚ ਖੜਾ ਕਰਨ ਦੇ ਵਿੱਚ। ਇਹ ਮੌਕਾ ਭੀਖ ਮੰਗਣ ਦਾ ਨਹੀਂ ਸੀਗਾ, ਜਦੋਂ ਤੁਹਾਨੂੰ ਪਤਾ ਵੀ ਸਾਡੇ ਲੋਕ ਸਾਡੇ ਨਾਲ ਖੜੇ ਆ ਬਾਰਡਰ ਤੇ ਜਾਂ ਜਿੱਥੇ ਹੜ੍ਹ ਆਇਆ ਕੌਣ ਜਾ ਰਿਹਾ, ਸਰਕਾਰ ਜਾ ਰਹੀ ਆ, ਕੁਝ ਡੀਸੀ ਸਾਹਿਬ ਬੜੇ ਵਧੀਆ ਕੰਮ ਕਰ ਰਹੇ ਆ, ਥੱਲੇ ਵਾਲਾ ਸਿਸਟਮ ਕਰ ਰਿਹਾ ਹੈ, ਪਰ ਜ਼ਿਆਦਾ ਇਮਦਾਦ ਤੇ ਲੋਕਾਂ ਵੱਲੋਂ ਆ ਰਹੀ ਹੈ ਨਾ। ਸੈਂਟਰ ਇਹਦੇ ਵਿੱਚ ਅੱਜ ਤੱਕ ਆਇਆ ਹੀ ਨਹੀਂ ਉਹਦੇ ਵਿੱਚ ਆਣ ਕੇ।
ਜੀ
ਇਹ ਗੱਲ ਠੀਕ ਹੈਗੀ ਆ ਕਿ ਇਸ ਕਿਸਮ ਦੀਆਂ ਸਰਕਾਰਾਂ, ਇਸ ਕਿਸਮ ਦੇ ਨੀਤੀਵਾਨ, ਇਸ ਕਿਸਮ ਦੇ ਕਾਨੂੰਨ ਦਾਨ ਜੇ ਰਹਿਣਗੇ ਤੇ ਮੈਨੂੰ ਲੱਗਦਾ ਕਿ ਪੰਜਾਬ ਦਾ ਇਹ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੁਸ਼ਕਲ ਹੋ ਜਾਊਗੀ, ਔਰ ਉਹਦੇ ਲਈ ਸਾਨੂੰ ਜਿਹੜਾ ਕੋਈ ਨਾ ਕੋਈ ਹੋਰ ਵਿਉਂਤ ਲੱਭਣਾ ਪਊਗਾ।
ਬਿਲਕੁਲ।